ਸਰ,
ਆਪ ਦੀ ਪ੍ਰੈਸ ਕਾਨਫਰੰਸ।
ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਕਾਨਫਰੰਸ ਹਾਲ 'ਤੇ ਇੱਥੇ ਪੁੱਜਣ 'ਤੇ ਸਵਾਗਤ ਹੈ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ CIA staff ਵੱਲੋਂ ਚਾਰ ਪਿਸਟਲ ਦੀ ਨਾਲ ਚਾਰ ਮੈਗਜ਼ੀਨ ਦੇ ਜਿਹੜੀ ਰਿਕਵਰੀ ਹੋਈ ਹੈ, ਉਸ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਇਸ ਵਿਅਕਤੀ ਜਿਹੜਾ ਵਿਕਰਮ ਸਿੰਘ ਉਰਫ ਵਿਕਰਮ, ਪੁੱਤਰ ਹਰਜਿੰਦਰ ਸਿੰਘ, ਪਿੰਡ ਭੂਸੇ, ਥਾਣਾ ਸਰਾਏ ਮਾਨਤ ਖਾਨ, ਜ਼ਿਲ੍ਹਾ ਤਰਨਤਾਰਨ, ਇੱਥੇ ਦਾ ਇਹ ਰਿਹਾਇਸ਼ੀ ਹੈ। ਇਹਦੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਦੇ ਵਿੱਚ ਚਾਰ ਪਿਸਟਲ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਉਹਦੀ ਰਿਕਵਰੀ ਹੋਈ ਹੈ। ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ, ਪਿਛਲੇ ਮਹੀਨੇ ਹੀ ਇਹ ਦੁਬਈ ਤੋਂ ਵਾਪਸ ਪਰਤਿਆ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਇਹ ਜਿਹੜੀ ਸਮਗਲਿੰਗ ਐਕਟੀਵਿਟੀਜ਼ ਹੈ, ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰ ਨੂੰ ਕੰਟੈਕਟ ਕੀਤਾ। ਉੱਥੋਂ ਇੱਕ ਸਮਗਲਰ ਦੇ ਥਰੂ ਇਹ ਜਿਹੜੀ ਚਾਰ ਪਿਸਟਲਸ ਨੇ, ਡਰੋਨ ਰਾਹੀਂ ਜਿਹੜੀ ਹੈ ਇਹ ਖੇਪ ਇੱਥੇ ਮੰਗਵਾਈ। ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ, ਉਦੋਂ CIA ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਤੇ ਇਹਦੇ ਕੋਲੋਂ ਚਾਰ ਪਿਸਟਲ ਜਿਹੜੀਆਂ ਨੇ PS5 storm 30 bore ਅਤੇ ਨਾਲ ਹੀ ਚਾਰ ਮੈਗਜ਼ੀਨ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ ਹੈ। ਇਸ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਜਿਹੜਾ ਅਕਿਊਜ਼ਡ ਹੈ, ਇਹਦੀ ਪੁੱਛਗਿੱਛ ਜਾਰੀ ਹੈ। ਪੁੱਛਗਿੱਛ 'ਚ ਕੁਛ ਚੀਜ਼ਾਂ ਸਾਹਮਣੇ ਆਈਆਂ ਨੇ, ਜਿਵੇਂ ਕਿ ਇਹ ਪਿਛਲੇ ਮਹੀਨੇ ਹੀ ਦੁਬਈ ਤੋਂ ਵਾਪਸ ਪਰਤਿਆ ਸੀ, ਉਸ ਤੋਂ ਬਾਅਦ ਇਹ ਸਮਗਲਿੰਗ ਦੇ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇਹ ਕਿੱਥੇ ਦੇਣੀਆਂ ਸੀ, ਇਹਦੇ ਬਾਰੇ ਜਿਹੜੀ ਹੈ ਪੁੱਛਗਿੱਛ ਜਿਹੜੀ ਹੈ ਚੱਲ ਰਹੀ ਹੈ। ਇਸ ਤੋਂ ਇਲਾਵਾ ਇਹ ਜਿਹੜੀਆਂ ਪਿੱਛੋਂ ਇਹ ਕਿਹੜੇ ਸਮਗਲਰ ਨਾਲ ਇਹਦੇ ਟੱਚ ਵਿੱਚ ਸੀਗੇ, ਇਹਦਾ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ, ਉਹ ਸਾਰੇ ਜਿਹੜੇ ਹੈ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਇਹ ਉਮੀਦ ਹੈ ਕਿ ਹੋਰ ਵੀ ਜਿਹੜੀ ਰਿਕਵਰੀ ਹੋਏਗੀ।
ਇਹਨਾਂ ਨੇ ਸਰ ਜਿਹੜੇ ਹਥਿਆਰ ਅੱਗੇ ਦੇਣੇ ਸੀਗੇ ਜਾਂ ਆਪਣੇ ਤੇ ਨੇ ਸਰ?
ਬੇਸਿਕਲੀ ਇਹ ਹਥਿਆਰ ਰਿਟਰੀਵ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ। ਉਹ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ, ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ, ਇਹਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਜਿਹੜੀ ਪਹਿਲੀ ਕੰਸਾਈਨਮੈਂਟ ਹੈ ਜਿਹੜੀ ਅੱਜ ਕੱਲ੍ਹ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹਦਾ ਇਨਵੋਲਵਮੈਂਟ ਦੁਬਈ ਤੋਂ ਬਾਅਦ ਆ ਕੇ ਇਹਨੇ ਸ਼ੁਰੂ ਕੀਤਾ ਕੰਮ, ਜਾਂ ਇਸ ਤੋਂ ਪਹਿਲੇ ਵੀ ਇਹ ਕੋਈ ਕੰਮ ਇਹੋ ਜਿਹਾ ਕਰਦਾ ਸੀਗਾ, ਕਿਸੇ ਕੇਸ 'ਚ ਲੋੜੀਂਦਾ ਸੀਗਾ ਪੁਲਿਸ ਨੂੰ,
ਫਿਲਹਾਲ ਜੋ ਅਸੀਂ ਆਪਣੀ ਪੁਲਿਸ ਦੀ ਰਿਕਾਰਡ ਦੀ ਪੜਤਾਲ ਕੀਤੀ ਹੈ, ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਜਿਹੜਾ ਹੈ ਉਹ ਸਾਡੇ ਸਾਹਮਣੇ ਨਹੀਂ ਆਇਆ। ਇਹ ਦੁਬਈ ਗਿਆ ਸੀ, ਉਸ ਤੋਂ ਬਾਅਦ ਆ ਕੇ ਉਹਨੇ ਇਹ ਪਹਿਲੀ ਖੇਪ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਸਾਹਮਣੇ ਆਈ ਹੈ, ਇਹ ਰਿਟਰੀਵ ਕੀਤੀ।
ਤਾਂ ਸਰ, ਦੁਬਈ ਕਿੰਨਾ ਸਮਾਂ ਉੱਥੇ ਰਿਹਾ ਤੇ ਕੀ ਕੰਮ ਕਰਦਾ ਸੀ ਸਰ?
ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ।
2 ਮਿੰਟ 10 ਮਿੰਟ ਹੋ ਗਏ।
ਇਹਦਾ ਪਾਸਪੋਰਟ ਰਿਕਾਰਡ, ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਪਾਸਪੋਰਟ, ਵੀਜ਼ਾ ਤੇ ਸਟੇ, ਇਹ ਸਾਰੇ ਡਾਕੂਮੈਂਟਸ ਜਿਹੜੇ ਆ ਅਸੀਂ ਔਨ ਰਿਕਾਰਡ ਲਿਆ।
ਤੇ ਪਤਾ ਲੱਗਾ ਕੀ ਕੰਮ ਕਰ ਰਿਹਾ ਸੀ ਸਰ ਦੁਬਈ ਦੇ ਵਿੱਚ?
ਦੁਬਈ ਦੇ ਵਿੱਚ ਇਹ ਲੇਬਰ ਦਾ ਕੰਮ ਇਹ ਦੱਸਿਆ ਜੀ ਇਹ ਕਰ ਰਹੇ।
ਸਰ, ਇਹ ਪਾਕਿਸਤਾਨ ਦੇ ਤਸਕਰਾਂ ਦੀ ਲਿੰਕ ਕਿਸ ਤਰ੍ਹਾਂ ਆਇਆ?
ਦੇਖੋ ਜੀ, ਗੱਲ ਇਹ ਹੈ ਕਿਉਂਕਿ ਦੁਬਈ ਦੇ ਵਿੱਚ ਜਿਹੜਾ ਹੈ ਜਿਹੜਾ ਮੇਲ ਜੋਲ ਹੈ ਉਹ ਅਕਰੋਸ ਦਾ ਕੰਟਰੀਜ਼ ਜਿੰਨੇ ਵੀ ਬੰਦੇ ਹੁੰਦੇ ਨੇ, ਚੰਗੇ ਮਾੜੇ, ਉਹਨਾਂ ਨਾਲ ਹੁੰਦਾ। ਤਾਂ ਇਹ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੈ, ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰ ਜਿਹੜੇ ਹੈ ਇੱਥੇ ਆ ਕੇ ਪ੍ਰੋਕਿਉਰ ਕੀਤੇ ਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਸਮਗਲਰ ਹੈ, ਉਹਦੇ ਨਾਲ ਇਹਨੇ ਕੰਟੈਕਟ ਕੀਤਾ ਤੇ ਅੱਗੇ ਜਿਹੜੀ ਇਹ ਖੇਪ ਜਿਹੜੀ ਹੈਗੀ ਉਹ ਮੰਗਵਾਈ ਗਈ।
ਈਜ਼ੀ ਮਨੀ ਦਾ ਪਾਕਿਸਤਾਨ ਦਾ
ਜੀ ਬਿਲਕੁਲ ਜੀ, ਇਹਦੇ ਵਿੱਚ ਇਹ ਹੈ ਕਿ ਵੈਪਨਸ ਦੀ, ਐਮੂਨੀਸ਼ਨ ਦੀ ਜਿਹੜੀ ਤਸਕਰੀ ਹੈ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਨ ਹੁੰਦਾ। ਉਹ ਸਾਰੀ ਜਿਹੜੀ ਇਕੋਨਮੀ ਆਫ ਜਿਹੜੀ ਇਹ ਸਮਗਲਿੰਗ ਹੈਗੀ ਆ, ਉਹਦੇ ਵਿੱਚ ਇਹ ਪੈ ਗਿਆ ਤੇ ਫਰਦਰ ਜਿਹੜਾ ਇਹਨੂੰ ਵੇਚ ਕੇ ਇਹਨੇ ਇਹਦੇ 'ਚ ਪੈਸੇ ਕਮਾਉਣੇ।
ਸਰ, ਪਾਕਿਸਤਾਨ ਦੇ ਦੁਬਈ ਦੇ ਵਿੱਚ ਇਹਦੇ ਨਾਲ ਦੇ ਸਾਥੀ ਸੀ, ਉਹ ਤਸਕਰੀ ਕਰਦੇ ਸੀ ਜਾਂ ਪਹਿਲਾਂ ਤਸਕਰੀ ਕਰਦੇ ਸੀ?
ਤੇ ਦੁਬਈ ਦੇ ਵਿੱਚ ਜਿਹੜਾ ਇਹਨਾਂ ਦੇ ਸਰਕਲ ਹੈ, ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਨਹੀਂ ਆਈ ਕਿ ਇਹ ਉੱਥੇ ਕੋਈ ਇੱਦਾਂ ਨੈਟਵਰਕ ਚਲਾ ਰਿਹਾ ਸੀ। ਬਟ ਇਹ ਹੈ ਕਿ ਹੁਣ ਜਦੋਂ ਇੱਥੇ ਆ ਗਿਆ ਤੇ ਇਹ ਜਿਹੜਾ ਹੈ ਸਮਗਲਿੰਗ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋ ਗਿਆ ਸੀ ਤੇ ਫਰਦਰ ਕਿਹਨਾਂ ਕਿਹਨਾਂ ਵਿਅਕਤੀਆਂ ਦੇ ਸੰਪਰਕ ਸੀ, ਕਿੱਥੇ ਇਹ ਖੇਪ ਦੇਣੀ ਸੀ, ਉਹ ਸਾਰੀ ਜਿਹੜੀ ਨੈਟਵਰਕ ਤੇ ਮੋਡਿਊਲ ਜਿਹੜੇ ਹੈ ਅਸੀਂ ਉਹ ਆਇਡੈਂਟੀਫਾਈ ਕਰ
ਇਹਦੇ ਕਲੀਅਰ ਹੋ ਸਕਿਆ ਕਿ ਕਿਹਦੇ ਕਹਿਣ ਤੇ, ਕਿਹਦੇ ਨੰਬਰ ਦਿੱਤੇ, ਕਿਹਨੇ ਸੰਪਰਕ ਕਰਾਇਆ?
ਨਹੀਂ, ਉਹ ਸਾਰਾ ਕੁਝ ਹੈ। ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ, ਉਹਦੇ ਨਾਲ ਇਹਦਾ ਸੰਪਰਕ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੈਰੀਫਾਈ ਕੀਤੀਆਂ ਗਈਆਂ।
ਸਰ, ਇਹ ਇਕੱਲਾ ਹੀ ਕਿ ਜਾਂ ਹੋਰ ਵੀ ਸਾਥੀ ਨੇ?
ਫਿਲਹਾਲ ਜੋ ਹੈ ਇਹਦੀ ਇਕੱਲੇ ਦੀ ਗ੍ਰਿਫਤਾਰੀ ਹੋਈ ਹੈ।
ਸਰ, ਪਹਿਲਾਂ ਵੀ ਇੱਥੇ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਜਿਹੜਾ ਇਹਦਾ ਕੋਈ ਨੈਟਵਰਕ ਹੈ, ਇਹਦਾ ਕੋਈ ਵੀ ਜਿਹੜਾ ਗਰੁੱਪ ਹੈ, ਉਹਨੂੰ ਆਇਡੈਂਟੀਫਾਈ ਕਰ ਰਹੇ ਹਾਂ।
ਸਰ, ਇਹ ਪ੍ਰਾਪਰਟੀ ਵਗੈਰਾ?
ਉਹ ਸਾਰਾ ਕਰਾਂਗੇ ਜੀ, ਉਸਦੀ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ, ਕਿਉਂਕਿ ਇਹ ਸਰਾਏ ਅਮਾਨਤ ਖਾਂ ਜਿਹੜਾ ਥਾਣਾ ਹੈ, ਉਹਦੇ ਜਿਹੜਾ ਇਹ ਪਿੰਡ ਹੈ ਇਹਦਾ ਭੂਸੇ, ਉੱਥੇ ਅਸੀਂ ਸਾਰੀ ਇਹਦੀ ਜੋ ਇੱਥੇ ਰਿਹਾਇਸ਼ੀ ਹੈ ਜਿੱਥੇ ਦਾ, ਉੱਥੇ ਸਾਰੀ ਇਹ ਜਿਹੜੀ ਹੈ ਤਫਤੀਸ਼ ਕਰਾਂਗੇ।
ਬੈਂਕ ਅਕਾਊਂਟ ਵਗੈਰਾ?
ਉਹ ਸਾਰਾ ਕੁਝ ਹੋਏਗਾ, ਚੈੱਕ ਹੋਏਗਾ।